ਅੱਜ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਬਣੇ ਡਾਕਟਰ ਭਾਰਤ ਭੂਸ਼ਣ ਜਿੰਦਲ ਦੇ ਹਸਪਤਾਲ ਤੇ ਉਸ ਵੇਲੇ ਹੰਗਾਮਾ ਮਚ ਗਿਆ, ਜਦੋਂ ਡਾਕਟਰ ਸਾਹਿਬ ਦੇ ਇੱਕ ਕੰਪਾਊਂਡਰ ਨੇ ਮਰੀਜ਼ ਦੀ ਰਿਸ਼ਤੇਦਾਰ ਦੇ ਨਾਲ ਛੇੜਖਾਨੀ ਦੀ ਹਰਕਤ ਕੀਤੀ। ਨਾਲ ਹੀ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹਸਪਤਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਮੇਰਾ ਨਾਮ ਜੀਵਨ ਲਾਲ ਹੈ ਜੀ।
ਕੀ ਮਾਮਲਾ ਹੈ?
ਕੱਲ ਮੇਰੀ ਮੰਮੀ ਨੇ ਢਿੱਲੀ ਹੋ ਗਈ ਸੀਗੀ, ਛਾਤੀ 'ਚ ਦਰਦ ਹੁੰਦਾ ਸੀ ਤੇ ਜਦੋਂ ਅਸੀਂ ਇੱਥੇ ਲੈ ਕੇ ਆਏ ਤਾਂ ਡਾਕਟਰ ਸਾਹਿਬ ਨੇ ਕਿਹਾ ਵੀ ਐਡਮਿਟ ਕਰਨਾ ਪਊ। ਉਹਨਾਂ ਨੇ ਆਈਸੀਯੂ 'ਚ ਐਡਮਿਟ ਕਰ ਲਿਆ ਜੀ। ਚਲੋ ਟ੍ਰੀਟਮੈਂਟ ਕੀਤਾ, ਥੋੜਾ ਮੋਟਾ ਹੱਲ ਹੋਇਆ। ਉਸ ਤੋਂ ਬਾਅਦ ਸ਼ਾਮ ਨੂੰ ਮੇਰਾ ਛੋਟਾ ਬ੍ਰਦਰ ਤੇ ਮੇਰੀ ਸਿਸਟਰ ਛੋਟੀ ਇੱਥੇ ਪੇਸ਼ੈਂਟ ਕੋਲੇ ਰਹਿ ਪਏ, ਤਾਂ ਇਹਦਾ ਕੰਪਾਊਂਡਰ ਸੀ ਜਿਹਦਾ ਮੈਂ ਨਾਮ ਨਹੀਂ ਜਾਣਦਾ, ਉਸ ਨੇ ਮੇਰੇ ਭਾਈ ਨੂੰ ਕਿਹਾ ਕਿ ਦੋ ਬੰਦੇ ਅਲਾਉਡ ਨਹੀਂ ਹੈ ਆਈਸੀਯੂ 'ਚ, ਤੂੰ ਬਾਹਰ ਚਲਾ ਜਾ। ਤੇ ਮੇਰਾ ਭਾਈ ਬਾਹਰ ਆ ਕੇ ਪੈ ਗਿਆ ਇਹਦੇ ਹਸਪਤਾਲ ਦੇ ਵਿੱਚ ਤੇ ਇਹਦੇ ਕੰਪਾਊਂਡਰ ਨੇ ਮੇਰੀ ਭੈਣ ਨਾਲ ਬੇਇੱਜ਼ਤੀ ਕੀਤੀ, ਜਿਹੜਾ ਕਿ ਬਹੁਤ ਹੀ ਗਲਤ ਬੋਲਿਆ ਕਿ ਮੇਰਾ ਸਿਰ ਘੁੱਟ ਦੇ, ਮੇਰਾ ਉਹ ਕਰਦੇ, ਫਲਾਣਾ ਕਰਦੇ। ਇਹਨੂੰ ਅੱਜ ਕਿਹਾ ਕਿ ਮੇਰਾ ਕਿਹੜਾ ਕੰਪਾਊਂਡਰ ਹੈ, ਨਾ ਹੀ ਮੈਂ ਉਹਨੂੰ ਰੱਖਿਆ ਹੈ। ਵੀ ਇਹ ਇਹੋ ਜਿਹੇ ਕੰਪਾਊਂਡਰ ਰੱਖਦਾ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦਾ ਹਸਪਤਾਲ ਬੰਦ ਕੀਤਾ ਜਾਵੇ।
ਮੈਨੂੰ ਤਾਂ ਸੁਬਾਹ ਆ ਕੇ ਦੱਸਿਆ ਵੀ ਰਾਤੀ ਕਿਸੇ ਸਟਾਫ ਨੇ ਕੋਈ ਬਦਸਲੂਕੀ ਕੀਤੀ ਹੈ ਕਿਸੇ ਇਹਨਾਂ ਦੇ ਪੇਸ਼ੈਂਟ ਦੇ ਰਿਸ਼ਤੇਦਾਰ ਨਾਲ, ਤਾਂ ਮੈਨੂੰ ਦੱਸਿਆ ਇਹਨਾਂ ਨੇ ਤੇ ਮੈਂ ਕਿਹਾ ਵੀ ਦੱਸੋ, ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ। ਇਹ ਇਹਨਾਂ ਨੇ ਨਾ ਮੈਨੂੰ ਇਹ ਪੁੱਛਿਆ ਵੀ ਉਹ ਤੁਸੀਂ ਜਾਣਦੇ ਹੋ, ਨਹੀਂ ਜਾਣਦੇ। ਮੈਂ ਕਿਹਾ ਇਹਨਾਂ ਨੇ ਨਾ ਮੈਨੂੰ ਕੋਈ ਪੁੱਛਿਆ, ਮੈਨੂੰ ਕਹਿੰਦੇ ਜੀ ਅਸੀਂ ਪੁਲਿਸ ਕਾਰਵਾਈ ਕਰਨੀ। ਮੈਂ ਕਿਹਾ ਕਰੋ, ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਬਲਕਿ ਛਿੱਤਰ ਲਾਓ ਉਹਦੇ ਜਿੰਨੇ ਮਰਜ਼ੀ। ਨਹੀਂ ਕੋਈ ਮਿਸਬਿਹੇਵ ਨਹੀਂ ਕੀਤਾ ਅਸੀਂ, ਕੋਈ ਮਿਸਬਿਹੇਵ।
ਜਿਹੜੇ ਕੰਪਾਊਂਡਰ ਰੱਖਦੇ ਹੋ, ਪੂਰੀ ਵੈਰੀਫਿਕੇਸ਼ਨ ਨਾਲ ਰੱਖਦੇ ਹੋ ਜੀ ਤੁਸੀਂ? ਮੈਡੀਕਲ ਵਗੈਰਾ ਹੁੰਦਾ ਉਹਨਾਂ ਦਾ?
ਨਹੀਂ, ਮੈਡੀਕਲ ਵਗੈਰਾ ਤਾਂ ਨਹੀਂ ਹੁੰਦਾ, ਬਟ ਉਂਝ ਆਪਦੀ ਵੈਰੀਫਿਕੇਸ਼ਨ ਆਪਦੇ ਤੌਰ ਤੇ ਕਰਦੇ ਆ ਜਿੰਨੀ ਕੁ ਹੋ ਸਕਦੀ ਹੈ।
ਕਿਸ ਟਾਈਪ ਦੀ ਵੈਰੀਫਿਕੇਸ਼ਨ?
ਵੀ ਉਹਦੇ ਆਇਡੈਂਟੀਟੀ ਪ੍ਰੂਫ ਲੈ ਕੇ ਰੱਖਦੇ ਆ ਉਹਦਾ ਹੋਰ ਤਾਂ।
ਕੀ ਨਾਮ ਹੈ ਸਰ ਕੰਪਾਊਂਡਰ ਦਾ?
ਬਲਦੀਪ Singh ਹੈ ਸ਼ਾਇਦ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਦੱਸੋ ਜੋ ਕਹੋਗੇ, ਅਸੀਂ ਤਾਂ ਉਹੀ ਕਰਨ ਨੂੰ ਤਿਆਰ ਹਾਂ।
ਮੈਂ ਉੱਥੇ ਮੇਰੀ ਮੰਮੀ ਬਿਮਾਰ ਸੀਗੀ, ਆਈਸੀਯੂ 'ਚ ਐਡਮਿਟ ਸੀ। ਮੈਂ ਤੇ ਮੇਰਾ ਭਰਾ ਰੁਕੇ ਹੋਏ ਸੀ ਤੇ ਮੇਰੇ ਭਰਾ ਕਹਿੰਦਾ ਮੈਂ ਰੁਕਦਾ। ਮੈਂ ਕਿਹਾ ਚੱਲ ਮੰਮੀ ਕੋਲੇ ਮੈਂ ਰੁਕ ਜਾਂਦੀ ਹਾਂ, ਰਾਤ ਨੂੰ ਵੀ ਲੇਡੀਜ਼ ਨੂੰ ਥੋੜਾ ਜਿਹਾ ਸਹੀ ਹੋ ਜਾਂਦਾ ਲੇਡੀਜ਼ ਨਾਲ ਰੁਕਣਾ। ਅਸੀਂ ਉੱਥੇ ਰੁਕੇ ਹੋਏ ਸੀ, ਮੇਰਾ ਭਰਾ ਬਾਹਰ ਸੋ ਗਿਆ ਤੇ ਮੈਂ ਅੰਦਰ ਸੋ ਗਈ ਮੰਮੀ ਕੋਲੇ ਆਈਸੀਯੂ। ਮੰਮੀ ਥੋੜੀ ਦੇਰ ਬਾਅਦ ਇਹਨੇ ਕੁੰਡੀ ਲਗਾਤੀ। ਮੈਂ ਕਿਹਾ ਕੁੰਡੀ ਕਿਉਂ ਲਗਾਈ ਹੈਗੀ? ਵੀ ਮੇਰਾ ਭਰਾ ਬਾਰ-ਬਾਰ ਅੰਦਰ ਆਂਦਾ ਹੈਗਾ ਤੇ ਮੈਂ ਕਹਿੰਦਾ ਤੂੰ, ਕੁੰਡੀ ਤਾਂ ਚੁੱਪ ਹੋ ਗਿਆ। ਮੈਂ ਕਿਹਾ ਮੈਂ ਖੋਲ ਦੂੰ, ਮੈਂ ਤਾਂ ਸਾਰੀ ਰਾਤ ਬੈਠੀ ਆਂਗੀ, ਕੋਈ ਆਊਗਾ ਤੇ ਮੈਂ ਧਿਆਨ ਰੱਖੂੰਗੀ, ਮੈਂ ਕਿਹੜਾ ਸੌਣ ਲੱਗੀ ਆ। ਕਹਿੰਦਾ ਤੁਸੀਂ ਸੋ ਜਾਓ। ਮੈਂ ਕਿਹਾ ਨਹੀਂ ਸੋਣਾ, ਮੰਮੀ ਇੰਨੇ ਬਿਮਾਰ ਆ, ਮੇਰਾ ਭਰਾ ਬਾਰ-ਬਾਰ ਚੱਕਰ ਲਾਈ ਜਾਂਦਾ ਹੈਗਾ। ਫਿਰ ਇਹ ਚੁੱਪ ਹੋ ਕੇ ਥੋੜੀ ਦੇਰ ਪਿਆ ਰਿਹਾ। ਥੋੜੀ ਦੇਰ ਬਾਅਦ ਮੈਨੂੰ ਕਹਿੰਦਾ ਮੇਰਾ ਸਿਰ ਘੁੱਟ ਦਿਓ, ਮੇਰਾ ਇੱਥੋਂ ਗਰਦਨ ਦੱਬ ਦੋਗੇ? ਥੋੜੀ ਦੇਰ ਬਾਅਦ ਦੋ ਵਾਰ ਬੋਲਿਆ। ਮੈਂ ਕਿਹਾ ਕਿ ਤੇਰਾ ਸਟਾਫ ਹੈ ਨਹੀਂ, ਤੂੰ ਮੈਨੂੰ ਕਹਿਣਾ ਹੈਗਾ? ਤੇ ਮੈਂ ਫਿਰ ਇਹ ਚੁੱਪ ਕਰਕੇ ਜਾ ਕੇ ਕਹਿੰਦਾ ਮੈਂ ਤਾਂ ਉਹੀ ਕਹਿੰਦਾ ਸੀ। ਫਿਰ ਇਹ ਮੇਰੇ ਕੋਲੇ ਖੜਾ ਰਿਹਾ ਕਾਫੀ ਦੇਰ। ਇੰਨੇ ਮੰਮੀ ਕਹਿੰਦੀ ਹਾਏ, ਜਿਵੇਂ ਥੋੜੀ ਥੋੜੀ ਦੇਰ ਬਾਅਦ ਹਾਏ ਹਾਏ ਕਰੀ ਜਾਂਦੀ। ਮੈਂ ਮੰਮੀ ਦੇ ਜਾ ਕੇ ਬਾਂਹ ਫੜ ਲਈ ਤੇ ਮੈਂ ਹੱਥ ਜਾ ਤੇ ਸਿਰ ਕਦੇ ਫੜਾ। ਮੈਂ ਕਿਹਾ ਕੀ ਗੱਲ ਹੋ ਗਈ? ਮੈਂ ਉਹਨਾਂ ਕੋਲੇ ਖੜੀ, ਮੇਰੇ ਕੋਲੇ ਹੀ ਖੜਾ ਰਿਹਾ। ਕਾਫੀ ਦੇਰ ਬਾਅਦ ਇਹ ਜਾ ਕੇ ਮੰਜੇ ਤੇ ਲੇਟਾ ਨਾ, ਮੈਂ ਫਟਾਫਟ ਆਪਣਾ ਫੋਨ ਚੱਕਿਆ, ਕੁੰਡੀ ਖੋਲੀ ਤੇ ਮੇਰੇ ਭਰਾ ਕੋਲ ਚਲੀ ਗਈ।
ਮੈਂ ਕਿਹਾ ਵੀ ਇਹ ਮੇਰਾ ਭਰਾ ਭੱਜ ਕੇ ਉੱਠਿਆ ਵੀ ਮੰਮੀ ਨੂੰ ਕੁਝ ਹੋ ਗਿਆ। ਕਹਿੰਦਾ ਕੀ ਗੱਲ ਹੋ ਗਈ, ਕੀ ਗੱਲ? ਮੈਂ ਕਿਹਾ ਨਹੀਂ, ਮੰਮੀ ਤਾਂ ਠੀਕ ਆ, ਅੱਜ ਆਪਾਂ ਉੱਥੇ ਬੈਠਦੇ ਹਾਂ ਦੋਨੋਂ। ਤੇ ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਦੇਖੀ, ਮੈਨੂੰ ਉਹ ਐਂ ਕਹਿੰਦਾ ਵੀ ਮੇਰਾ ਨਾ ਇੱਥੋਂ ਗਰਦਨ ਘੁੱਟ ਦੇ ਥੋੜੀ। ਕਹਿੰਦਾ ਇਹ ਗੁੱਸੇ 'ਚ ਆਇਆ, ਕਹਿੰਦਾ ਮੈਂ ਫੜਦਾ ਗਾਲ ਕੱਢ ਕੇ ਵੀ ਉਹਨੂੰ। ਮੈਂ ਕਿਹਾ ਨਹੀਂ, ਤੂੰ ਇੱਥੇ ਬੈਠ। ਇਹ ਇੱਧਰ ਆ ਕੇ ਬੈਠੇ ਰਹੇ, ਬੈਠੇ ਰਹੇ। ਕਹਿੰਦਾ ਪੁੱਛਾਂ? ਮੈਂ ਕਿਹਾ ਉਧਰੋਂ ਮੰਮੀ ਜ਼ਿਆਦਾ ਸੀ। ਮੈਂ ਕਿਹਾ ਨਹੀਂ। ਫਿਰ ਇਹਨਾਂ ਨੇ ਮੈਨੂੰ ਆਈ ਉੱਥੇ ਵਾਰਡ ਨੰਬਰ 'ਚ ਭੇਜਤਾ, ਕਹਿੰਦੇ ਤੂੰ ਉੱਥੇ ਜਾ ਕੇ ਸੋ ਜਾ, ਇੱਥੇ ਮੈਂ ਸੌਣਾ। ਫਿਰ ਇਹਨਾਂ ਨੇ ਇਕੱਠੇ ਹੋ ਕੇ ਆਪਸ 'ਚ ਗੱਲ ਕੀਤੀ। ਉਹ ਫਿਰ ਮੇਰੇ ਵੱਡੇ ਭਰਾ ਵੀ ਸਭ ਨੂੰ ਇਕੱਠੇ ਕੀਤਾ ਇਹਨਾਂ ਨੇ ਨਾ।
ਇਹਦੇ ਵਿੱਚ ਡਾਕਟਰ ਸਾਹਿਬ ਕੀ ਬੋਲੇ? ਡਾਕਟਰ ਸਾਹਿਬ ਨਾਲ ਕੋਈ ਹੋਈ ਗੱਲ?
ਮੇਰੀ ਨਹੀਂ, ਮੇਰੀ ਹੋਈ।
ਹਾਂਜੀ।
ਇਹਨਾਂ ਦੀ ਹੋਈ ਹੈ ਜੀ ਨਾ, ਮੈਂ ਹੈ ਨਹੀਂ ਸੀ, ਮੈਂ ਆ ਗਈ ਸੀ।
ਮੇਰਾ ਨਾਮ ਤੇਲੂ ਰਾਮ ਹੈ ਜੀ।
ਜੀ, ਕੀ ਕਾਰਨ ਸੀ, ਕੀ ਰੌਲਾ ਸੀ?
ਕੱਲ ਨਾ ਜੀ ਮਦਰ ਢਿੱਲੇ ਸੀਗੇ ਜੀ ਸਾਡੇ, ਅਸੀਂ ਐਡਮਿਟ ਕਰਾਇਆ ਸੀਗਾ ਮਦਰ ਨੂੰ। ਤੇ ਸ਼ਾਮੀ ਉਧਰ ਏਸੀ ਚੱਲਦਾ ਸੀਗਾ, ਮੈਂ ਸਿਸਟਰ ਨੂੰ ਕਿਹਾ ਵੀ ਮਦਰ ਨੇ ਕਈ ਵਾਰੀ ਬਾਥਰੂਮ ਵਗੈਰਾ ਜਾਣਾ ਹੁੰਦਾ, ਤੁਸੀਂ ਮਦਰ ਨਾਲ ਪੈ ਜਾਓ, ਮੈਂ ਬਾਹਰ ਪਿਆਂਗਾ। ਮੈਂ ਬਾਹਰ ਲੇਟ ਗਿਆ ਜੀ ਤੇ ਇਹ ਕਹਿੰਦਾ ਵੀ ਐਂ ਕਰਕੇ ਆਈਸੀਯੂ ਦੇ ਵਿੱਚ ਦੋ ਜਣਿਆਂ ਦਾ ਪੈਣਾ ਮਨਾ ਹੈਗਾ, ਤੁਸੀਂ ਬਾਹਰ ਪੈ ਜਾਓ, ਠੀਕ ਹੈ ਨਾ ਜੀ। 11, 12 ਕੁ ਵਜੇ ਦਾ ਟਾਈਮ ਹੋਣਾ, ਇਹ ਮੇਰੇ ਕੋਲੇ ਆਇਆ, ਕਹਿੰਦਾ ਜੀ ਵੀਰ ਜੀ ਉਰੇ ਤਾਂ ਮੱਛਰ ਹੈਗਾ ਬਹੁਤ ਜ਼ਿਆਦਾ, ਤੁਸੀਂ ਉਧਰ 4 ਨੰਬਰ ਵਾਰਡ 'ਚ ਏਸੀ ਚੱਲਦਾ, ਉਧਰ ਪੈ ਜਾਓ ਜਾ ਕੇ। ਮੈਂ ਕਿਹਾ ਚਲੋ ਮੈਂ ਉਧਰ ਪੈ ਜਾਂਦਾ। ਉਧਰ ਜਾ ਕੇ ਪੈ ਗਿਆ ਜੀ ਮੈਂ। ਤੇ ਇਹਨਾਂ ਨੇ ਪਤਾ ਨਹੀਂ ਕੀ ਗੱਲ ਹੋਈ, 2:30 ਵਜੇ ਸਿਸਟਰ ਮੇਰੇ ਕੋਲੇ ਆਏ ਭੱਜੇ, ਕਹਿੰਦੇ ਵੀਰੇ ਐਂ ਕਰਕੇ ਆਹ ਗੱਲ ਹੋ ਗਈ, ਮੈਨੂੰ ਉਹ ਕਹਿੰਦਾ ਵੀ ਮੇਰੀ ਗਰਦਨ ਘੁੱਟ ਦੇ, ਮੇਰੇ ਨਾਲ ਗਲਤ ਵਿਵਹਾਰ ਨਾਲ ਬੋਲਿਆ। ਤੇ ਮੈਂ ਕਿਹਾ ਚਲੋ ਮੈਂ ਪੁੱਛਦਾ ਉਸ ਨੂੰ ਵੀ ਇਹ ਤਾਂ ਗਲਤ ਗੱਲ ਹੈਗਾ ਕਿ ਨਹੀਂ। ਅਸੀਂ ਚਲੋ ਇਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਨਹੀਂ ਵੀਰੇ ਕਲੇਸ਼ ਨਹੀਂ ਕਰਨਾਗਾ ਵੀ ਮਦਰ ਨੂੰ ਕੁਝ ਹੋ ਜਾਏਗਾ, ਠੀਕ ਹੈ ਨਾ। ਤੇ ਮੈਂ ਕਿਹਾ ਚਲੋ ਠੀਕ ਹੈ। ਅਸੀਂ ਇਹਨਾਂ ਨੂੰ ਛੱਡ ਕੇ ਸਿਸਟਰ ਨੂੰ ਮੈਂ ਘਰੇ ਫਿਰ ਬ੍ਰਦਰ ਨਾਲ ਗੱਲ ਕੀਤੀ। ਮੈਂ ਕਿਹਾ ਵੀ ਐਂ ਕਰਕੇ ਆਹ ਗੱਲ ਹੋ ਗਈ। ਉਹ ਕਹਿੰਦੇ ਵੀ ਆਪਾਂ ਨੂੰ ਡਾਕਟਰ ਸਾਹਿਬ ਨੂੰ ਕਹਿਣਾ ਚਾਹੀਦਾ। ਅਸੀਂ ਡਾਕਟਰ ਸਾਹਿਬ ਕੋਲੇ ਚਲੇ ਗਏ। ਅਸੀਂ ਆਖਿਆ ਡਾਕਟਰ ਸਾਹਿਬ ਵੀ ਆਹ ਗੱਲ ਹੋ ਗਈ। ਇਹ ਕਹਿੰਦੇ ਜੀ ਆਪਾਂ ਸ਼ਾਮ ਨੂੰ ਬੁਲਾਵਾਂਗੇ, ਤੁਹਾਡੀ ਅਸੀਂ ਰਿਕਾਰਡਿੰਗ ਦੇਖਾਂਗੇ ਵੀ ਕੀ ਗੱਲ ਹੋਈ ਹੈਗੀ, ਠੀਕ ਹੈ ਨਾ ਜੀ, ਸਾਨੂੰ ਤਾਂ ਕੋਈ ਨੌਲੇਜ ਹੈ ਨਹੀਂਗਾ, ਤੁਸੀਂ ਰਾਤ ਦੱਸਣਾ ਸੀ, ਤੁਸੀਂ ਐਂ ਕਰਨਾ ਸੀ, ਬਹੁਤ ਕੁਝ ਬੋਲੇ, ਮਤਲਬ ਕਿ ਸਾਨੂੰ ਅਸੀਂ ਦੇਖਾਂਗੇ ਕਹਿੰਦੇ ਰਿਕਾਰਡਿੰਗ। ਅਸੀਂ ਆਖਿਆ ਵੀ ਤੁਸੀਂ ਉਹਨਾਂ ਨੂੰ ਹੁਣੀ ਬੁਲਾਓ। ਕਹਿੰਦੇ ਨਹੀਂ, ਸ਼ਾਮ ਨੂੰ ਆਪਾਂ ਗੱਲ ਕਰਾਂਗੇ। ਵੀ ਡਾਕਟਰ ਸਾਹਿਬ ਇਹ ਗਲਤ ਕੰਮ ਹੈਗਾ ਵੀ ਇਹਨਾਂ ਦੇ ਕਲੀਨਿਕ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਹੋ ਰਿਹਾ, ਠੀਕ ਹੈ ਨਾ ਜੀ। ਡਾਕਟਰ ਸਾਹਿਬ ਗੱਲ ਸੁਣਨ ਨੂੰ ਤਿਆਰ ਨਹੀਂਗੇ।
ਕੀ ਮਾਮਲਾ ਹੋਇਆ?
ਇਹ ਐਪਲੀਕੇਸ਼ਨ ਲਿਖੀ ਹੈ ਜੀ ਆਨੰਦ Parkash ਜੀ ਵੱਲੋਂ। ਇਹਨਾਂ ਦੇ ਮਾਤਾ ਜੀ ਦਾਖਲ ਸੀਗੇ ਭਾਰਤ ਭੂਸ਼ਣ ਹਸਪੀਟਲ 'ਚ। ਇਹ ਕਹਿੰਦੇ ਵੀ ਉਹਨਾਂ ਦਾ ਕੰਪਾਊਂਡਰ ਹੈ ਜਿਹੜਾ, ਉਹਨੇ ਛੇੜਛਾੜ ਕਰੀ ਹੈ ਕੁਛ, ਮਤਲਬ ਉਹਨਾਂ ਦੀ ਮਿਸਿਸ ਨਾਲ ਮਿਸਬਿਹੇਵ ਕੀਤਾ ਗਾ। ਉਹਨਾਂ ਦੀ ਦਰਖਾਸਤ ਲਿਖੀ ਆ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਗੱਲਬਾਤ ਹੋਊਗੀ ਸਾਹਮਣੇ ਆ ਜਾਊਗੀ।
ਬਠਿੰਡਾ ਤੋਂ ਜੁਗਨੂ ਸ਼ਰਮਾ ਦੀ ਰਿਪੋਰਟ, Jagat Sewak Web TV.
Audio Jungle.